देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।
ਜੇਲ੍ਹ ਤੋਂ ਤੜਕੇ ਹੀ ਦਿੱਲੀ ਲਿਆਂਦੇ ਹਲਕਾ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਨੇ ਅਹੁਦੇ ਲਈ ਹਲਫ ਲਿਆ। ਪੰਜਾਬ ਵਿੱਚ ਸਭ ਤੋਂ ਵੱਡੇ ਫਰਕ ਦੇ ਨਾਲ ਲੋਕ ਸਭਾ ਚੋਣ ਜਿੱਤਣ ਵਾਲੇ ਖਾਲਿਸਤਾਨ ਪੱਖੀ ਅੰਮ੍ਰਿਤਪਾਲ ਸਿੰਘ ਨੇ ਸਪੀਕਰ ਦੇ ਚੈਂਬਰ ਦੇ ਵਿੱਚ ਹਲਫ ਲਿਆ। ਇਸ ਦੇ ਲਈ ਪੰਜਾਬ ਪੁਲਿਸ ਅੰਮ੍ਰਿਤਪਾਲ ਨੂੰ ਸਵੇਰੇ 4 ਵਜੇ ਜੇਲ੍ਹ ਤੋਂ ਦਿੱਲੀ ਲੈ ਕੇ ਆਈ ਸੀ ਅਤੇ ਉਹਨਾਂ ਨੂੰ ਸਖਤ ਸੁਰੱਖਿਆ ਹੇਠ ਏਅਰ ਫੋਰਸ ਦੇ ਏਅਰਕ੍ਰਾਫਟ ਰਾਹੀਂ ਅਸਾਮ ਤੋਂ ਦਿੱਲੀ ਲਿਆਂਦਾ ਗਿਆ। 10 ਜੁਲਾਈ ਨੂੰ ਜਲੰਧਰ ਪੱਛਮੀ ਦੀ ਚੋਣ ਲਈ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਜਿਨ੍ਹਾਂ ਵਿੱਚ ਇਲਾਕੇ ਦੇ ਵੋਟਰਾਂ ਨੂੰ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਸਾਬਕਾ ਮੰਤਰੀ ਭਗਤ ਚੁੰਨੀ ਲਾਲ ਨੇ ਅੱਜ ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਆਪਣੇ ਪੁੱਤ ਮਹਿੰਦਰ ਭਗਤ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ। ਲੁਧਿਆਣਾ ਤੋਂ ਸ਼ਿਵ ਸੈਨਾ ਦੇ ਆਗੂ ਸੰਦੀਪ ਥਾਪਰ ਨੇ ਅੱਜ ਦੁਪਹਿਰ ਅਚਾਨਕ ਕੁਝ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਪਹਿਲਾਂ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਲੁਧਿਆਣਾ ਦੇ ਡੀਐਮਸੀ ਉਸ ਨੂੰ ਰੈਫਰ ਕਰ ਦਿੱਤਾ ਗਿਆ। ਖਰੜ ਦੇ ਪਿੰਡ ਦੇਸੂ ਮਾਜਰਾ ਦੇ ਵਿੱਚ ਦੋ ਨੌਜਵਾਨਾਂ ਵੱਲੋਂ ਹਵਾ ਦੇ ਵਿੱਚ 5-6 ਫਾਇਰ ਕੀਤੇ ਗਏ ਤੇ ਹੁਣ ਇਹ ਦੋਵੇਂ ਨੌਜਵਾਨ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਪੁਲਿਸ ਨੇ ਇਹਨਾਂ ਦੀ ਥਾਰ ਤੇ ਇੱਕ ਰਿਵਾਲਵਰ ਬਰਾਮਦ ਕਰ ਲਈ ਹੈ। ਦਰਅਸਲ ਦੇਸੂ ਮਾਜਰਾ ਸ਼ਰਾਬ ਦੇ ਠੇਕੇ ਦੇ ਨੇੜੇ ਰਹਿਣ ਵਾਲੇ ਸਰਬਜੀਤ ਕੌਰ ਨੇ ਦੱਸਿਆ ਕਿ ਰਾਤ ਕਰੀਬ 11:30 ਵਜੇ ਦੇ ਕਰੀਬ ਉਹਨਾਂ ਨੂੰ ਘਰ ਤੋਂ ਬਾਹਰ ਕੁਝ ਆਵਾਜ਼ ਸੁਣਾਈ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਕੰਪਲੇਂਟ ਕੀਤੀ। ਜਲੰਧਰ ਦੇ ਚਿਕਚਿਕ ਚੌਂਕ ਨੇੜੇ ਚੱਲਦੀ ਕਾਰ ਨੂੰ ਅਚਾਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਨੇ ਦੱਸਿਆ ਕਿ ਕਾਰ ਨੂੰ ਪਰਿਵਾਰਕ ਮੈਂਬਰ ਚਲਾ ਰਿਹਾ ਸੀ। ਇਸ ਦੌਰਾਨ ਜਦੋਂ ਉਹ ਚਿਕਚਿਕ ਚੌਂਕ ਨੇੜੇ ਪਹੁੰਚਿਆ ਤਾਂ ਅਚਾਨਕ ਕਾਰ ਦੇ ਵਿੱਚੋਂ ਧੂੰਆਂ ਨਿਕਲਣ ਲੱਗਾ, ਜਿਸ ਤੋਂ ਬਾਅਦ ਉਸਨੇ ਆਪਣੀ ਕਾਰ ਨੂੰ ਸਾਈਡ ਤੇ ਖੜ੍ਹੀ ਕਰ ਦਿੱਤਾ, ਜਿਸ ਤੋਂ ਬਾਅਦ ਅਚਾਨਕ ਕਾਰ ਦੇ ਵਿੱਚ ਅੱਗ ਲੱਗ ਗਈ। ਜੇਲ੍ਹ ਤੋਂ ਤੜਕੇ ਹੀ ਦਿੱਲੀ ਲਿਆਂਦੇ ਹਲਕਾ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਨੇ ਅਹੁਦੇ ਲਈ ਹਲਫ ਲਿਆ। ਪੰਜਾਬ ਵਿੱਚ ਸਭ ਤੋਂ ਵੱਡੇ ਫਰਕ ਦੇ ਨਾਲ ਲੋਕ ਸਭਾ ਚੋਣ ਜਿੱਤਣ ਵਾਲੇ ਖਾਲਿਸਤਾਨ ਪੱਖੀ ਅੰਮ੍ਰਿਤਪਾਲ ਸਿੰਘ ਨੇ ਸਪੀਕਰ ਦੇ ਚੈਂਬਰ ਦੇ ਵਿੱਚ ਹਲਫ ਲਿਆ। ਲੁਧਿਆਣਾ ਟ੍ਰੈਫਿਕ ਪੁਲਿਸ ਵੱਲੋਂ ਹੁਣ ਲੁਧਿਆਣਾ ਦੇ ਟ੍ਰੈਫਿਕ ਸਿਗਨਲ ਨੂੰ ਹਾਈਟੈਕ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਇਸ ਨੂੰ ਈ ਚਲਾਨ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ, ਜਿਸ ਦੇ ਤਹਿਤ ਜੇਕਰ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ ਤੇ ਸਿਗਨਲ ਜੰਪ ਕਰੇਗਾ ਤਾਂ ਉਸ ਦੇ ਘਰ ਹੀ ਚਲਾਨ ਕੱਟ ਕੇ ਆ ਜਾਏਗਾ, ਜਿਸ ਦਾ ਭੁਗਤਾਨ ਉਸ ਨੂੰ ਫਿਰ ਕਰਨਾ ਪਏਗਾ।
ਫਿਰੋਜ਼ਪੁਰ 'ਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਸ ਕਾਰਨ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਵਾਇਰਲ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿਸ ਤਰ੍ਹਾਂ ਲੁਟੇਰੇ ਬੈਗ ਖੋਹ ਕੇ ਭੱਜਦੇ ਦਿਖਾਈ ਦੇ ਰਹੇ ਨੇ। ਭਾਵੇਂ ਉਸ ਲੜਕੀ ਨੇ ਉਸ ਬੈਗ ਨੂੰ ਨਹੀਂ ਛੱਡਿਆ, ਲੇਕਿਨ ਮੋਟਰਸਾਈਕਲ ਦੇ ਪਿੱਛੇ ਉਹ ਘਸੀਟ ਕੇ ਉਸ ਨੂੰ ਲੈ ਗਏ। ਪ੍ਰਸ਼ਾਸਨ ਤੋਂ ਹੁਣ ਲੋਕ ਸਖਤੀ ਦੇ ਨਾਲ ਕਾਰਵਾਈ ਕਰਨ ਦੀ ਮੰਗ ਕਰ ਰਹੇ ਨੇ। ਲੁਧਿਆਣਾ ਤੋਂ ਸ਼ਿਵ ਸੈਨਾ ਦੇ ਆਗੂ ਸੰਦੀਪ ਥਾਪਰ ਨੇ ਅੱਜ ਦੁਪਹਿਰ ਅਚਾਨਕ ਕੁਝ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਪਹਿਲਾਂ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਲੁਧਿਆਣਾ ਦੇ ਡੀਐਮਸੀ ਉਸ ਨੂੰ ਰੈਫਰ ਕਰ ਦਿੱਤਾ ਗਿਆ।
ਨਦੀ ਪਾਰ ਕਰ ਰਹੇ ਨੌਜਵਾਨਾਂ ਨਾਲ ਵਾਪਰਿਆ ਭਾਣਾ, ਅਚਾਨਕ ਨਦੀ 'ਚ ਆਇਆ ਤੇਜ਼ ਵਹਾਅ। ਦੇਹਰਾਦੂਨ ਜ਼ਿਲ੍ਹੇ 'ਚ ਗੁਸ਼ਪਾਨੀ ਨੇੜੇ ਇੱਕ ਟਾਪੂ 'ਚ ਨਦੀ ਦੀਆਂ ਲਹਿਰਾਂ 'ਚ 10 ਨੌਜਵਾਨ ਫਸ ਗਏ। ਐਸਡੀਆਰਐਫ ਦੀ ਟੀਮ ਨੇ ਬਚਾਅ ਮੁਹਿੰਮ ਚਲਾਈ ਅਤੇ ਸਾਰਿਆਂ ਨੂੰ ਸੁਰੱਖਿਅਤ ਬਚਾਇਆ। ਡੋਪ ਟੈਸਟ 'ਚ ਫੇਲ ਰਹੀ 400 ਮੀਟਰ ਦੌੜਾਕ ਦੀਪਾਂਸ਼ੀ ਨਾਡਾ ਨੇ ਕੀਤਾ ਮੁਅੱਤਲ। ਰਾਸ਼ਟਰੀ ਅੰਤਰਰਾਜੀ ਚੈਂਪੀਅਨਸ਼ਿਪ 'ਚ ਚਾਂਦੀ ਦਾ ਤਗਮਾ ਜਿੱਤਣ ਵਾਲੀ ਭਾਰਤ ਦੀ ਟੌਪ ਮਹਿਲਾ ਦੀਪਾਂਸ਼ੀ। ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਮੀਂਹ ਤੇ ਜ਼ਮੀਨ ਖਿਸਕਣ ਕਾਰਨ 77 ਸੜਕਾਂ ਬੰਦ। ਇਸ ਦੇ ਨਾਲ ਹੀ ਮੀਂਹ ਕਾਰਨ 236 ਬਿਜਲੀ ਸਪਲਾਈ ਸਕੀਮਾਂ ਤੇ 19 ਜਲ ਸਪਲਾਈ ਸਕੀਮਾਂ ਵਿੱਚ ਪਿਆ ਵਿਘਨ। ਓਲੰਪਿਕ ਖੇਡਣ ਜਾ ਰਹੇ ਐਥਲੀਟਾਂ ਨਾਲ ਪੀਐਮ ਮੋਦੀ ਨੇ ਕੀਤੀ ਗੱਲਬਾਤ। ਨੀਰਜ ਚੋਪੜਾ, ਪੀਵੀ ਸਿੱਧੂ ਜਿਹੇ ਸਟਾਰ ਖਿਡਾਰੀਆਂ ਤੋਂ ਜਾਣਿਆ ਤਿਆਰੀ ਦਾ ਅਨੁਭਵ। ਹਾਥਰਸ ਹਾਦਸੇ ਦੇ ਪੀੜਤਾਂ ਨੂੰ ਮਿਲਣ ਤੋਂ ਬਾਅਦ ਬੋਲੇ ਰਾਹੁਲ ਗਾਂਧੀ, ਪ੍ਰਸ਼ਾਸਨ ਦੀ ਕਮੀ ਹੈ, ਸੀਐਮ ਯੋਗੀ ਤੋਂ ਮੁਆਵਜ਼ਾ ਦੇਣ ਦੀ ਕੀਤੀ ਮੰਗ। ਨਦੀ ਪਾਰ ਕਰ ਰਹੇ ਨੌਜਵਾਨਾਂ ਨਾਲ ਵਾਪਰਿਆ ਭਾਣਾ, ਅਚਾਨਕ ਨਦੀ 'ਚ ਆਇਆ ਤੇਜ਼ ਵਹਾਅ। ਦੇਹਰਾਦੂਨ ਜ਼ਿਲ੍ਹੇ 'ਚ ਗੁਸ਼ਪਾਨੀ ਨੇੜੇ ਇੱਕ ਟਾਪੂ 'ਚ ਨਦੀ ਦੀਆਂ ਲਹਿਰਾਂ 'ਚ 10 ਨੌਜਵਾਨ ਫਸ ਗਏ। ਐਸਡੀਆਰਐਫ ਦੀ ਟੀਮ ਨੇ ਬਚਾਅ ਮੁਹਿੰਮ ਚਲਾਈ ਅਤੇ ਸਾਰਿਆਂ ਨੂੰ ਸੁਰੱਖਿਅਤ ਬਚਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੂਸ ਯਾਤਰਾ 8-9 ਜੁਲਾਈ ਨੂੰ ਪ੍ਰਸਤਾਵਿਤ। ਪ੍ਰਧਾਨ ਮੰਤਰੀ ਦੇ ਮਾਸਕੋ ਦੌਰੇ ਤੋਂ ਪਹਿਲਾਂ ਹੀ ਭਾਰਤੀ ਫੌਜ ਨੂੰ ਸੌਂਪੀਆਂ 35,000 ਰਾਈਫਲਾਂ। ਪਿਛਲੇ ਕੁਝ ਦਿਨਾਂ ਤੋਂ ਉੱਤਰ ਪੂਰਬ ਦੇ ਵੱਖ-ਵੱਖ ਰਾਜਾਂ ਵਿੱਚ ਮੀਂਹ ਅਤੇ ਹੜ੍ਹਾਂ ਨੇ ਮਚਾਈ ਤਬਾਹੀ। ਸਥਿਤੀ ਇਹ ਬਣੀ ਹੈ ਕਿ ਉੱਤਰ ਪੂਰਬ ਦੇ ਵੱਖ-ਵੱਖ ਹਿੱਸਿਆਂ ਵਿੱਚ ਨਦੀਆਂ ਦੇ ਪਾਣੀ ਦਾ ਪੱਧਰ ਹਰ ਘੰਟੇ ਵੱਧ ਰਿਹਾ ਹੈ। ਕੇਂਦਰ ਸਰਕਾਰ ਨੇ ਐਨਡੀਆਰਐਫ ਅਤੇ ਹੋਰ ਏਜੰਸੀਆਂ ਨੂੰ ਕੀਤਾ ਅਲਰਟ। ਨੋਇਡਾ 'ਚ ਸਥਿਤ ਇੱਕ ਮਾਲ 'ਚ ਸਥਿਤ ਕੁਝ ਸ਼ੋਰੂਮਾਂ ਨੂੰ ਲੱਗੀ ਭਿਆਨਕ ਅੱਗ। ਫਾਇਰ ਫਾਈਟਰਜ਼ ਨੂੰ ਅੱਗ ਬੁਝਾਉਣ ਵਿੱਚ ਕਾਫੀ ਮੁਸ਼ਕਲਾਂ ਦਾ ਕਰਨਾ ਪਿਆ ਸਾਹਮਣਾ। ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੁਣੇ ਗਏ ਇੰਜੀਨੀਅਰ ਅਬਦੁਲ ਰਾਸ਼ਿਦ ਨੇ ਸੰਸਦ ਮੈਂਬਰ ਵਜੋਂ ਚੁੱਕੀ ਸਹੁੰ। ਕਸ਼ਮੀਰੀ ਨੇਤਾ ਸ਼ੇਖ ਅਬਦੁਲ ਰਾਸ਼ਿਦ ਨੂੰ ਲੋਕ ਸਭਾ ਦੇ ਮੈਂਬਰ ਵਜੋਂ ਸਹੁੰ ਚੁੱਕਣ ਲਈ 2 ਘੰਟੇ ਦੀ ਮਿਲੀ ਪੈਰੋਲ। ਰਾਸ਼ਿਦ ਨੂੰ 2017 'ਚ ਟੈਰਰ ਫੰਡਿੰਗ ਮਾਮਲੇ 'ਚ ਕੀਤਾ ਗਿਆ ਸੀ ਗ੍ਰਿਫਤਾਰ।
ਹਰਿਆਣਾ ਦੇ ਮੰਤਰੀ ਅਸੀਮ ਗੋਇਲ ਨੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਤੋਂ ਕਿਸਾਨਾਂ ਨੂੰ ਸ਼ੰਭੂ ਬਾਰਡਰ ਖੋਲ੍ਹਣ ਲਈ ਰਾਜੀ ਕਰਨ ਦੀ ਕੀਤੀ ਬੇਨਤੀ। ਮੰਤਰੀ ਗੋਇਲ ਨੇ ਦਿੱਲੀ ਵਿੱਚ ਕੇਂਦਰੀ ਮੰਤਰੀ ਚੌਹਾਨ ਨਾਲ ਕੀਤੀ ਮੁਲਾਕਾਤ।
ਚੀਨ ਤਾਈਵਾਨ ਉੱਤੇ ਕਬਜ਼ਾ ਕਰਨ ਲਈ ਲਗਾਤਾਰ ਕਰ ਰਿਹਾ ਘੁਸਪੈਠ। ਪਿਛਲੇ ਕੁਝ ਮਹੀਨਿਆਂ ਤੋਂ ਇਸ ਨੇ ਤਾਈਪੇ ਦੇ ਆਲੇ-ਦੁਆਲੇ ਆਪਣੀਆਂ ਫੌਜੀ ਗਤੀਵਿਧੀਆਂ ਵਧਾਈਆਂ। ਹਾਲ ਹੀ ਵਿੱਚ ਚੀਨੀ ਤੱਟ ਰੱਖਿਅਕ ਨੇ ਇੱਕ ਤਾਈਵਾਨੀ ਮੱਛੀ ਫੜਨ ਵਾਲੀ ਕਿਸ਼ਤੀ ਨੂੰ ਕੀਤਾ ਜ਼ਬਤ। ਇਸ ਦੇ ਨਾਲ ਹੀ ਬੀਜਿੰਗ ਦੀ ਫੌਜ ਨੇ ਇੱਕ ਵਾਰ ਫਿਰ ਤਾਈਵਾਨ ਦੀ ਸਰਹੱਦ 'ਚ ਘੁਸਪੈਠ ਦੀ ਕੀਤੀ ਕੋਸ਼ਿਸ਼। ਬ੍ਰਿਟੇਨ ਦੀਆਂ ਆਮ ਚੋਣਾਂ ਦੇ ਨਤੀਜੇ ਆਏ ਸਾਹਮਣੇ। ਲੇਬਰ ਪਾਰਟੀ ਦੇ ਉਮੀਦਵਾਰ ਕੀਰ ਸਟਾਰਮਰ ਦੀ ਪਾਰਟੀ ਨੇ ਜਿੱਤੀਆਂ ਚੋਣਾਂ। 14 ਸਾਲਾਂ ਬਾਅਦ ਲੇਬਰ ਪਾਰਟੀ ਸੱਤਾ ਸੰਭਾਲਣ ਲਈ ਤਿਆਰ। ਇਸ ਵਾਰ ਰਿਸ਼ੀ ਸੁਨਕ ਦੀ ਕੰਜ਼ਰਵੇਟਿਵ ਪਾਰਟੀ ਨੂੰ ਮਿਲੀ ਨਿਰਾਸ਼ਾ। ਬ੍ਰਾਜ਼ੀਲ ਦੇ ਸਾਬਕਾ ਰਾਸ਼ਟਰਪਤੀ ਜੇਅਰ ਬੋਲਸੋਨਾਰੋ ਨੇ ਸਾਊਦੀ ਅਰਬ ਤੋਂ ਮਿਲੇ ਮਹਿੰਗੇ ਤੋਹਫ਼ਿਆਂ ਦੇ ਸਬੰਧ ਵਿੱਚ ਮਨੀ ਲਾਂਡਰਿੰਗ ਦੇ ਲੱਗੇ ਦੋਸ਼। ਸੰਘੀ ਪੁਲਿਸ ਨੇ ਬੋਲਸੋਨਾਰੋ ਉੱਤੇ ਮਨੀ ਲਾਂਡਰਿੰਗ, ਗਬਨ ਅਤੇ ਅਪਰਾਧਿਕ ਸੰਗਠਨ ਦੇ ਲਗਾਏ ਦੋਸ਼। ਥਾਈਲੈਂਡ ਵਿੱਚ ਭਾਰਤੀ ਰਾਜਦੂਤ ਨਾਗੇਸ਼ ਸਿੰਘ ਨੇ ਕਿਹਾ, ਭਾਰਤ ਅਤੇ ਥਾਈਲੈਂਡ ਨੂੰ ਸਾਂਝੇ ਖਤਰੇ, ਦੋਵਾਂ ਦੇਸ਼ਾਂ ਵਿਚਾਲੇ ਰੱਖਿਆ ਤੇ ਸੁਰੱਖਿਆ ਸਹਿਯੋਗ ਨੇ ਫੜੀ ਗਤੀ ਅਤੇ ਉਨ੍ਹਾਂ ਦੇ ਜ਼ਿਆਦਾਤਰ ਉਦੇਸ਼ ਵੀ ਸਾਂਝੇ। ਕਿਹਾ, ਦੋਵਾਂ ਦੇਸ਼ਾਂ ਨੇ ਸਟਾਫ ਪੱਧਰ ਉੱਤੇ ਹੋਰ ਗੱਲਬਾਤ ਅਤੇ ਅਭਿਆਸ ਕੀਤੇ ਸ਼ੁਰੂ। ਭਾਰਤ ਨੇ ਪੈਰਿਸ ਵਿੱਚ ਇਤਿਹਾਸਕ ਡਿਪਾਰਟਮੈਂਟ ਸਟੋਰ ਗੈਲਰੀਜ਼ ਸਾਫਾਇਟ ਵਿੱਚ UPI ਕੀਤਾ ਲਾਂਚ। ਇਹ ਇਤਿਹਾਸਕ ਕਦਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ UPI ਦੇ ਵਿਸ਼ਵੀਕਰਨ ਦੇ ਵਿਜ਼ਨ ਨੂੰ ਸਾਕਾਰ ਕਰਨ ਵੱਲ ਇੱਕ ਹੋਰ ਕਦਮ। ਈਰਾਨ ਵਿੱਚ ਰਾਸ਼ਟਰਪਤੀ ਚੋਣਾਂ ਦੇ ਪਹਿਲੇ ਪੜਾਅ ਵਿੱਚ ਕੋਈ ਵੀ ਉਮੀਦਵਾਰ ਲੋੜੀਂਦੇ 50% ਵੋਟਾਂ ਨਹੀਂ ਕਰ ਸਕਿਆ ਹਾਸਲ। ਦੂਜੇ ਪੜਾਅ ਵਿੱਚ ਪਹੁੰਚੀਆਂ ਚੋਣਾਂ, ਇਸੇ ਤਹਿਤ ਅੱਜ ਹੋਈ VOTING। ਜਨਰੇਟਿਵ ਆਰਟੀਫਿਸ਼ੀਅਲ ਇੰਟੈਲੀਜੈਂਸ ਲਈ ਪੇਟੈਂਟ ਅਰਜ਼ੀਆਂ ਦਾਇਰ ਕਰਨ ਵਿੱਚ ਚੀਨ ਸਭ ਤੋਂ ਅੱਗੇ। ਚੀਨ ਦੇ ਖੋਜਕਾਰਾਂ ਨੇ ਇਸ ਖੇਤਰ ਵਿੱਚ ਅਮਰੀਕਾ, ਕੋਰੀਆ ਗਣਰਾਜ, ਜਾਪਾਨ ਅਤੇ ਭਾਰਤ ਵਰਗੇ ਹੋਰ ਮੋਹਰੀ ਦੇਸ਼ਾਂ ਨੂੰ ਛੱਡਿਆ ਪਿੱਛੇ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਡੈਮੋਕ੍ਰੇਟਿਕ ਗਵਰਨਰਾਂ ਦੇ ਸਮੂਹ ਨੂੰ ਵੱਧ ਤੋਂ ਵੱਧ ਨੀਂਦ ਲੈਣ ਦੀ ਕੀਤੀ ਅਪੀਲ, ਨਾਲ ਹੀ ਘੱਟ ਘੰਟੇ ਕੰਮ ਕਰਨ ਅਤੇ ਰਾਤ 8 ਵਜੇ ਤੋਂ ਬਾਅਦ ਪ੍ਰੋਗਰਾਮਾਂ ਵਿੱਚ ਨਾ ਜਾਣ ਲਈ ਕਿਹਾ।
ਪਾਕਿਸਤਾਨ ਅਕਤੂਬਰ 2024 ਵਿੱਚ SCO ਸਮੂਹ ਦੀ ਮੀਟਿੰਗ ਦੀ ਕਰੇਗਾ ਮੇਜ਼ਬਾਨੀ। ਸਮੂਹ ਮੈਂਬਰਾਂ ਦੇ ਸਰਕਾਰ ਦੇ ਸਾਰੇ ਮੁਖੀਆਂ ਨੂੰ ਇਸ ਮੀਟਿੰਗ ਵਿੱਚ ਜਾਵੇਗਾ ਬੁਲਾਇਆ। ਇਜ਼ਰਾਈਲ 7 ਅਕਤੂਬਰ ਦੇ ਹਮਲਿਆਂ ਤੋਂ ਬਾਅਦ ਬੰਧਕ ਬਣਾਏ ਗਏ ਨਾਗਰਿਕਾਂ ਦੀ ਰਿਹਾਈ ਦੀ ਮੰਗ ਕਰਨ ਲਈ ਗਾਜ਼ਾ ਵਿੱਚ ਇੱਕ ਵਫ਼ਦ ਭੇਜਣ ਲਈ ਹੋਇਆ ਸਹਿਮਤ। ਨੇਤਨਯਾਹੂ ਨੇ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨਾਲ ਟੈਲੀਫੋਨ ਤੇ ਗੱਲਬਾਤ ਤੋਂ ਬਾਅਦ ਕੀਤਾ ਇਹ ਐਲਾਨ।
ਜੁਲਾਈ ਮਹੀਨੇ ਵਿੱਚ ਵਿਆਹ ਦਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਯੂਪੀ ਦੇ ਵਾਰਾਣਸੀ ਵਿੱਚ ਸੋਨੇ ਦੀਆਂ ਕੀਮਤਾਂ 'ਚ ਉਛਾਲ। ਸ਼ੁੱਕਰਵਾਰ ਨੂੰ ਸਰਫਾ ਬਾਜ਼ਾਰ ਖੁੱਲ੍ਹਣ ਦੇ ਨਾਲ 24 ਕੈਰੇਟ ਸੋਨੇ ਦੀ ਕੀਮਤ 720 ਰੁਪਏ ਉਛਲ ਕੇ 73,020 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ, ਜਦੋਂ ਕਿ ਚਾਂਦੀ ਦੀਆਂ ਕੀਮਤਾਂ ਵੀ ਵਧੀਆਂ। ਤਿਉਹਾਰਾਂ ਦੌਰਾਨ ਰੇਲਵੇ ਯਾਤਰੀਆਂ ਦੀਆਂ ਸਮੱਸਿਆਵਾਂ ਦੂਰ ਕਰਨ ਲਈ ਰੇਲਵੇ ਨੇ 2026 ਤੱਕ 10,000 ਨਾਨ ਏਸੀ ਕੋਚ ਯਾਨੀ ਸਲੀਪਰ ਕੋਚ ਬਣਾਉਣ ਦਾ ਕੀਤਾ ਫੈਸਲਾ। ਇਸ ਤੋਂ ਇਲਾਵਾ ਟ੍ਰੇਨਾਂ 'ਚ 5000 ਜਨਰਲ ਕੋਚ ਵੀ ਲਗਾਏ ਜਾਣਗੇ। ਬਜਾਜ ਨੇ ਭਾਰਤ 'ਚ ਦੁਨੀਆ ਦੀ ਪਹਿਲੀ CNG bike freedom 125 launch ਕਰ ਦਿੱਤੀ ਹੈ। ਇਸ ਦੀ ਸ਼ੁਰੂਆਤੀ ਕੀਮਤ 95,000 ਰੁਪਏ ਰੱਖੀ। ਕੰਪਨੀ ਨੇ ਇਸ ਨੂੰ ਤਿੰਨ ਵੇਰੀਐਂਟਸ ਡਿਸਕ LED, drum LED ਅਤੇ ਡਰਮ 'ਚ ਪੇਸ਼ ਕੀਤਾ। ਸ਼ੋਮੀ ਨੇ ਇਸ ਸਾਲ ਚੀਨ 'ਚ ਆਪਣੀ ਪਹਿਲੀ ਇਲੈਕਟ੍ਰਿਕ ਕਾਰ CU7 launch ਕਰ ਦਿੱਤੀ ਹੈ। ਹੁਣ ਕੰਪਨੀ ਨੂੰ ਭਾਰਤ 'ਚ ਵੀ ਪੇਸ਼ ਕਰਨ ਦੀ ਤਿਆਰੀ ਕਰ ਰਹੀ ਹੈ। ਕੰਪਨੀ ਇਸ ਕਾਰ ਦੀ ਡਿਸਪਲੇ ਯੂਨਿਟ ਨੂੰ ਕਰਨਾਟਕ ਦੀ ਰਾਜਧਾਨੀ ਬੈਂਗਲੁਰੂ 'ਚ ਪੇਸ਼ ਕਰ ਸਕਦੀ ਹੈ। ਸ਼ੁੱਕਰਵਾਰ ਸਵੇਰੇ ਸੈਂਸੈਕਸ 417.00 ਅੰਕਾਂ ਦੀ ਗਿਰਾਵਟ ਨਾਲ 79,674.73 ਦੇ ਪੱਧਰ ਤੇ ਕਾਰੋਬਾਰ ਕਰਨ ਦਿਖਿਆ, ਜਦੋਂ ਕਿ ਦੂਜੇ ਪਾਸੇ ਨਿਫਟੀ 92.21 ਅੰਕ ਡਿੱਗ ਕੇ 24,217.85 ਦੇ ਪੱਧਰ ਤੇ ਆ ਗਿਆ। ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ ਨੇ ਕੇਂਦਰੀ ਬਜਟ ਪੇਸ਼ ਕਰਨ ਤੋਂ ਪਹਿਲਾਂ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨਾਲ ਕੀਤੀ ਮੁਲਾਕਾਤ। ਉਹਨਾਂ ਕਰਜ਼ੇ ਦੇ ਬੋਝ ਹੇਠ ਦੱਬੇ ਸੂਬੇ ਨੂੰ ਵਿੱਤੀ ਸਹਾਇਤਾ ਵਧਾਉਣ ਤੇ ਦਿੱਤਾ ਜ਼ੋਰ। ਸ਼ੇਅਰ ਬਾਜ਼ਾਰ 'ਚ ਗਿਰਾਵਟ ਦੇ ਵਿਚਕਾਰ ਅੱਜ ਰੇਮੰਡ ਲਿਮਟਿਡ ਦੇ ਬਾਜ਼ਾਰਾਂ 'ਚ ਤੇਜ਼ੀ ਵੇਖਣ ਨੂੰ ਮਿਲੀ। BSE ਤੇ ਕੰਪਨੀ ਦੇ ਸ਼ੇਅਰ 18% ਤੋਂ ਵੱਧ ਕੇ 3484.00 ਰੁਪਏ ਤੇ ਪਹੁੰਚ ਗਏ, ਜੋ ਕਿ ਇਸ ਦੀ 52 ਹਫ਼ਤੇ ਦੀ ਉੱਚੀ ਕੀਮਤ ਹੈ।
ਓਲੰਪਿਕ ਖੇਡਾਂ 26 ਜੁਲਾਈ ਤੋਂ 11 ਅਗਸਤ ਤੱਕ ਹੋਣਗੀਆਂ, ਜਿਸ 'ਚ ਹਿੱਸਾ ਲੈਣ ਵਾਲੇ ਖਿਡਾਰੀਆਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਤੀ ਵਧਾਈ। ਸਟਾਰ ਪੀਐਮ ਮੋਦੀ ਨੇ ਐਥਲੀਟਾਂ ਦੀ ਸੂਚੀ 'ਚ ਸ਼ਾਮਲ ਪੀਵੀ ਸਿੱਧੂ, ਨੀਰਜ ਚੋਪੜਾ, ਪ੍ਰਿਯੰਕਾ ਗੋਸਵਾਮੀ ਅਤੇ ਨਿਖਤ ਜ਼ਰੀਨ ਵਰਗੇ ਖਿਡਾਰੀਆਂ ਨਾਲ ਕੀਤੀ ਗੱਲਬਾਤ। ਟੀਮ ਇੰਡੀਆ T20 ਵਿਸ਼ਵ ਕੱਪ ਜਿੱਤ ਕੇ ਵਾਪਸ ਆਏ ਵਿਰਾਟ ਕੋਹਲੀ ਆਪਣੇ ਭਰਾ, ਭੈਣ ਅਤੇ ਜੀਜਾ ਨੂੰ ਮਿਲੇ। ਇਸ ਦੌਰਾਨ ਸਾਰਿਆਂ ਨੇ ਖੁਸ਼ੀ ਕੀਤੀ ਸਾਂਝੀ। ਵਿਰਾਟ ਦੀ ਭੈਣ ਭਾਵਨਾ ਕੋਹਲੀ ਢੀਂਗਰਾ ਨੇ ਆਪਣੇ ਇੰਸਟਾਗ੍ਰਾਮ ਤੇ ਇਸ ਦੀ ਫੋਟੋ ਵੀ ਕੀਤੀ ਸ਼ੇਅਰ। ਜੁਲਾਈ ਮਹੀਨੇ ਵਿੱਚ ਵਿਆਹ ਦਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਯੂਪੀ ਦੇ ਵਾਰਾਣਸੀ ਵਿੱਚ ਸੋਨੇ ਦੀਆਂ ਕੀਮਤਾਂ 'ਚ ਉਛਾਲ। ਸ਼ੁੱਕਰਵਾਰ ਨੂੰ ਸਰਫਾ ਬਾਜ਼ਾਰ ਖੁੱਲ੍ਹਣ ਦੇ ਨਾਲ 24 ਕੈਰੇਟ ਸੋਨੇ ਦੀ ਕੀਮਤ 720 ਰੁਪਏ ਉਛਲ ਕੇ 73,020 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ, ਜਦੋਂ ਕਿ ਚਾਂਦੀ ਦੀਆਂ ਕੀਮਤਾਂ ਵੀ ਵਧੀਆਂ।
ਸਤਿਆਰਾਜ ਉਰਫ ਕਟੱਪਾ ਨੇ ਸਲਮਾਨ ਖਾਨ ਦੇ ਨਾਲ ਸਾਜਿਦ ਨਾਡੀਆਵਾਲ ਵੱਲੋਂ ਪ੍ਰੋਡਿਊਸ ਫਿਲਮ ਸਿਕੰਦਰ ਦੇ ਵਿੱਚ ਮਾਰੀ ਐਂਟਰੀ। ਦੱਸਦੇ ਕਿ ਐਕਟਰ ਨੇ ਹਾਲ ਹੀ ਦੇ ਵਿੱਚ ਪ੍ਰਤੀਕ ਬੱਬਰ ਦੇ ਨਾਲ ਫਿਲਮ ਦੀ ਸ਼ੂਟਿੰਗ ਕੀਤੀ ਹੈ ਸ਼ੁਰੂ। ਸਾਇੰਸ ਫਿਕਸ਼ਨ ਫਿਲਮ ਕਲਕੀ ਨੇ ਬਾਕਸ ਆਫਿਸ ਤੇ ਮਚਾਇਆ ਹੈ ਧਮਾਲ। ਮੂਵੀ ਨੂੰ ਲੈ ਕੇ ਲੋਕਾਂ ਦੇ ਵਿੱਚ ਹੈ ਪੂਰਾ ਉਤਸ਼ਾਹ ਤੇ ਉੱਥੇ ਹੀ ਡਾਇਰੈਕਟਰ ਦੇ ਵੱਲੋਂ ਦੂਜੇ ਪਾਰਟ ਦਾ ਵੀ ਕੀਤਾ ਗਿਆ ਐਲਾਨ। ਫਿਲਮ ਅਲਫਾ ਦੇ ਵਿੱਚ ਨਜ਼ਰ ਆਉਣਗੇ ਆਲੀਆ ਭੱਟ, ਸ਼ਰਵਰੀ ਵਾਘ। ਐਕਟਰਸ ਨੇ ਟਾਈਟਲ ਵੀਡੀਓ ਕੀਤਾ ਸ਼ੇਅਰ। ਯਸ਼ਰਾਜ ਫਿਲਮ ਦੀ ਪਹਿਲੀ ਫੀਮੇਲ ਲੀਡ ਸਪਾਈ ਮੂਵੀ ਦਾ ਟਾਈਟਲ ਅਲਫਾ ਰੱਖਿਆ ਗਿਆ ਹੈ। ਲੰਡਨ ਸਥਿਤ ਟੈਕਨੋਲੋਜੀ ਕੰਪਨੀ ਨਥਿੰਗ ਦੇ ਉਪ ਬ੍ਰਾਂਡ CMF ਦੇ ਪ੍ਰਸਿੱਧ ਭਾਰਤੀ ਫਿਲਮ ਅਭਿਨੇਤਰੀ ਰਸ਼ਮਿਕਾ ਮੰਡਾਨਾ ਨਾਲ ਆਪਣੀ ਸਾਂਝੇਦਾਰੀ ਦਾ ਐਲਾਨ ਕੀਤਾ ਹੈ। ਰਸ਼ਮਿਕਾ ਨੂੰ CMF ਉਤਪਾਦਾਂ ਦੀ ਬ੍ਰਾਂਡ ਐਂਬੈਸਡਰ ਬਣਾਇਆ ਗਿਆ। ਮਸ਼ਹੂਰ ਪੰਜਾਬੀ ਗਾਇਕ ਦਰਸ਼ਨ ਲੱਖੇਵਾਲ ਦੇ ਘਰ ਮਾਤਮ ਛਾ ਗਿਆ। ਗਾਇਕ ਦੇ ਪਿਤਾ ਦਾ ਦੇਹਾਂਤ ਹੋ ਗਿਆ। ਇਸ ਦੀ ਜਾਣਕਾਰੀ ਗਾਇਕ ਨੇ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਹੈ। ਲਿਖਿਆ, ਅਲਵਿਦਾ ਪਿਤਾ ਜੀ। ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦੀ ਸੰਗੀਤ ਸੈਰੇਮਨੀ ਹੋਵੇਗੀ ਬੇਹੱਦ ਖਾਸ। ਮੁੰਬਈ ਪਹੁੰਚੇ Canadian pop star Justin Bieber, ਹੋਇਆ ਜ਼ੋਰਦਾਰ ਸਵਾਗਤ। ਮਸ਼ਹੂਰ ਅਦਾਕਾਰ ਅਤੇ ਗਾਇਕ ਗਿੱਪੀ ਗਰੇਵਾਲ ਨੇ ਡ੍ਰਿਪ ਲੱਗੀ ਹੋਈ ਫੋਟੋ ਇੰਸਟਾਗ੍ਰਾਮ ਤੇ ਕੀਤੀ ਸ਼ੇਅਰ। ਲਿਖਿਆ, ਦੇਖੋ ਕਿਸ ਚੀਜ਼ ਦੀ ਕਮੀ ਕੀਤੀ ਜਾ ਰਹੀ ਹੈ ਪੂਰੀ।
ਹਿਨਾ ਖਾਨ ਨੇ ਬ੍ਰੈਸਟ ਕੈਂਸਰ ਕਾਰਨ ਕਟਵਾਏ ਆਪਣੇ ਵਾਲ, ਵੀਡੀਓ ਦਰਸ਼ਕਾਂ ਨਾਲ ਕੀਤੀ ਸ਼ੇਅਰ। ਅਦਾਕਾਰ ਹਿਨਾ ਖਾਨ ਕੈਂਸਰ ਦੀ ਲੜਾਈ ਲੜ ਰਹੀ ਹੈ। ਅਦਾਕਾਰ ਨੇ ਇਹ ਖਬਰ ਕੁਝ ਦਿਨ ਪਹਿਲਾਂ ਹੀ ਆਪਣੇ ਪ੍ਰਸ਼ੰਸਕਾਂ ਨਾਲ ਸਾਂਝੀ ਕੀਤੀ ਸੀ। ਕੰਗੂਵਾ, ਪੁਸ਼ਪਾ 2 ਅਤੇ ਕੁਲੀ ਫਿਲਮ ਵੀ ਕਲਕੀ ਵਾਂਗ ਹੀ ਇੰਡੀਆ ਸਿਨੇਮਾ ਤੇ ਕਰੇਗੀ ਰਾਜ। ਡਾਇਰੈਕਟਰ ਐਸ ਜੈਸ਼ੰਕਰ ਨੇ ਜਤਾਇਆ ਵਿਸ਼ਵਾਸ, ਕਿਹਾ ਕਿ ਦਰਸ਼ਕ ਕਰਨਗੇ ਬੇਹੱਦ ਪਸੰਦ। ਮੁੰਜਿਆ ਨੇ 100 ਕਰੋੜ ਕਲੱਬ ਦੇ ਵਿੱਚ ਮਾਰੀ ਐਂਟਰੀ, ਬਾਕਸ ਆਫਿਸ ਤੇ ਮਚਾਇਆ ਧਮਾਲ। ਸ਼ਰਵਰੀ ਵਾਘ ਨੇ ਸ਼ੇਅਰ ਕੀਤੀ ਪੋਸਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।